ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਵਕਤ ਖੜ੍ਹੇ ਹਾਂ ਪਟਿਆਲਾ ਨੇੜਲੇ ਮੈਨ ਚੌਂਕ ਵਿਖੇ, ਜਿੱਥੋਂ ਇੱਕ ਸੜਕ ਇੱਧਰ ਜੇ ਦੇਖਿਆ ਜਾਵੇ ਆਪਣਾ ਚੰਡੀਗੜ੍ਹ ਨੂੰ ਜਾਂਦੀ ਹੈ, ਰਾਜਪੁਰਾ ਚੰਡੀਗੜ੍ਹ, ਤੇ ਇੱਧਰਲੀ ਸਾਈਡ ਸਿੱਧਾ ਇਹ ਆਪਾਂ ਬਠਿੰਡਾ ਕਹਿ ਸਕਦੇ ਹਾਂ, ਸੰਗਰੂਰ ਕਹਿ ਸਕਦੇ ਹਾਂ, ਸਮਾਣਾ ਕਹਿ ਸਕਦੇ ਹਾਂ, ਉੱਧਰ ਜਾਂਦੀ ਹੈ। ਤੇ ਇੱਧਰ ਆ ਮੈਨ ਚੌਂਕ ਦੇ ਨੇੜੇ ਹੀ ਵੀਰ ਨੇ ਰੇਹੜੀ ਲਾਈ ਹੋਈ ਹੈ। ਅਸੀਂ ਇੱਥੇ ਰੁਕੇ ਸੀ ਤੇ ਸੋਚਿਆ ਵੀਰ ਦਾ ਕੰਮ ਵਧੀਆ ਲੱਗਿਆ ਤੇ ਅਜੇ ਵੀਰ ਦਾ ਕੰਮ ਵਧੀਆ ਲੱਗਿਆ ਤੇ ਅਸੀਂ ਕਿਹਾ ਚਲੋ ਗੱਲਬਾਤ ਕਰਦੇ ਹਾਂ ਵੀਰ ਨਾਲ। ਕੀ ਨਾਮ ਹੈ ਵੀਰੇ?
ਬਿੰਦਰ ਸਿੰਘ ਜੀ।
ਬਿੰਦਰ ਸਿੰਘ ਜੀ, ਮਤਲਬ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ?
3 ਸਾਲ ਹੋ ਗਏ ਜੀ।
3 ਸਾਲ ਹੋ ਗਏ ਜੀ। ਤੇ ਕਿੰਨੀ ਸੇਲ ਹੋ ਜਾਂਦੀ ਹੈ ਰੋਜ਼?
ਸੇਲ ਹੋ ਜਾਂਦੀ ਹੈ ਜੀ 1000-1200 ਰੁਪਏ ਜੀ।
ਅੱਛਾ, 1000-1200 ਰੁਪਇਆ ਹੋ ਜਾਂਦੀ ਹੈ। ਉਹ ਚੋਂ ਫਲ ਫਰੂਟ ਫਿਰ ਲੈ ਕੇ ਆਉਣੇ ਹੋ ਜਿਹੜੇ ਸਵੇਰੇ, ਉਹ ਵਿੱਚੋਂ ਹੀ ਲੈ ਕੇ ਆਉਣੇ ਹੋ?
ਹਾਂ ਜੀ ਹਾਂ, 800-900 ਦਾ ਫਰੂਟ ਆ ਜਾਂਦਾ ਗਾ ਜੀ, 200-300 ਰੁਪਏ ਬਚ ਜਾਂਦਾ ਗਾ ਜੀ।
ਅੱਛਾ, 200-300 ਰੁਪਇਆ ਬਚਦਾ ਹੈ।
ਜੀ, ਜੀ।
ਪਰਿਵਾਰ ਦੇ ਕਿੰਨੇ ਮੈਂਬਰ ਨੇ ਜੀ?
ਮੈਂਬਰ ਚਾਰ ਨੇ ਜੀ।
ਚਾਰ ਮੈਂਬਰ ਨੇ ਪਰਿਵਾਰ ਦੇ, ਹੈਂ?
ਜੀ।
ਤੇ ਗੁਜ਼ਾਰਾ ਕਿਵੇਂ ਚੱਲੀ ਜਾ ਰਿਹਾ?
ਬਸ ਗੁਜ਼ਾਰਾ ਚੱਲੀ ਜਾਂਦਾ ਜੀ, ਪ੍ਰਮਾਤਮਾ ਦੀ ਕਿਰਪਾ ਗੀ ਜੀ। ਚਲੋ ਬਰਕਤ ਹੋਈ ਜਾਂਦੀ ਹੈ ਜੀ, ਸਿੱਧੀ ਨੀਤ ਨਾਲ ਕੰਮ ਕਰਦੇ ਆਂਗੇ ਜੀ, ਕੋਈ ਹੇਰ ਫੇਰ ਨਹੀਂ ਕਰਦੇ ਹੈਗੇ ਜੀ। ਪਿਓਰ ਜੂਸ ਕੱਢ ਕੇ ਪਿਲਾ ਰਹੇ ਆਂਗੇ ਜੀ। ਅਗਲੇ ਨੂੰ ਪੁੱਛ ਕੇ ਮਿੱਠਾ ਪਾਈਦਾ ਜੀ, ਪਵਾਉਣਾ ਜਾਂ ਨਹੀਂ ਪਵਾਉਣਾ ਗਾ।
ਚਲੋ, ਬਹੁਤ ਵਧੀਆ ਗੱਲ ਹੈ।
ਬਾਕੀ ਜਦੋਂ ਸਿੱਧੀਆਂ ਨੀਤਾਂ ਨਾਲ ਕੰਮ ਕਰਦੇ ਆਂਗੇ ਤਾਂ ਪ੍ਰਮਾਤਮਾ ਉਹਦੇ ਵਿੱਚ ਬਰਕਤਾਂ ਕਰਦਾ ਹੈਗਾ ਜੀ।
ਬਹੁਤ ਵਧੀਆ ਗੱਲ ਹੈ, ਵਧੀਆ ਸੋਚ ਹੈ ਜੀ ਤੁਹਾਡੀ। ਤੇ ਬੱਚੇ ਕਿੰਨੇ ਨੇ?
ਬੱਚੇ ਦੋ ਨੇ ਗੇ ਜੀ, ਬੇਟਾ ਤੇ ਬੇਟੀ।
ਬੇਟਾ ਕਿੰਨੇ ਸਾਲ ਦਾ ਹੈ?
ਬੇਟਾ 22 ਕੁ ਸਾਲ ਦਾ ਹੈਗਾ ਜੀ, 22 ਸਾਲ।
ਅੱਛਾ, ਉਹ ਕੀ ਕੰਮ ਕਰਦਾ ਹੈ?
ਲੈਬ ਕੀਤੀ ਹੋਈ ਹੈਗੀ ਜੀ।
ਹੁਣ ਪੜ੍ਹਾਈ ਕਰਦਾ ਹੈ?
ਜੀ।
ਅੱਛਾ, ਅੱਛਾ, ਚਲੋ ਵਧੀਆ ਗੱਲ ਹੈ। ਪੜ੍ਹਾਈ ਤਾਂ ਬੱਚਿਆਂ ਨੂੰ ਕਰਾਉਣੀ ਵੀ ਚਾਹੀਦੀ ਹੈ। ਅੱਜ ਦਾ ਸਮਾਂ ਹੀ ਪੜ੍ਹਾਈ ਵਾਲਾ ਹੋ ਗਿਆ, ਪੜ੍ਹਾਈ ਤੋਂ ਬਿਨਾਂ ਤਾਂ ਬੱਚੇ ਪਿੱਛੇ ਰਹਿ ਜਾਂਦੇ ਨੇ।
ਬਿਲਕੁਲ।
ਤੇ ਇਹ ਜਿਹੜੀ ਮਤਲਬ ਤੁਸੀਂ ਰੇਹੜੀ ਲਾਉਂਦੇ ਹੋ, ਸਾਡੇ Punjab Te Punjabiyat ਚੈਨਲ ਦੇ ਦਰਸ਼ਕ ਦੇਖਣਗੇ, ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਜੀ ਇਹੀ ਹੈਗਾ ਬਈ ਜਿਹੜੇ ਬਾਹਰ ਜਾਂਦੇ ਨੇ, ਹੁਣ 15-16 ਲੱਖ ਰੁਪਈਆ ਲੱਗਦਾ ਗਾ ਜੀ। ਜੇ ਆਪਣਾ ਇੱਥੇ ਹੀ ਕੰਮ ਕਰਨ, ਇੱਥੇ ਸ਼ਰਮ ਨਾ ਕਰਨ ਜੀ, ਇਹਦੇ ਵਿੱਚ ਸ਼ਰਮ ਕੋਈ ਨਹੀਂ ਹੈਗੀ ਜੀ। ਲੇਕਿਨ ਆਪਣੇ ਜ਼ਿਆਦਾ ਪੰਜਾਬੀ ਭਰਾ ਸ਼ਰਮ ਕਰਦੇ ਨੇਗੇ ਜੀ, ਲੇਕਿਨ ਸ਼ਰਮ ਨਹੀਂ ਕਰਨੀ ਚਾਹੀਦੀ। ਜਦੋਂ ਬਾਹਰ ਤੋਂ ਯੂਪੀ ਬਿਹਾਰ ਤੋਂ ਆ ਕੇ ਵੀ ਤਾਂ ਪੰਜਾਬ ਦੇ ਵਿੱਚ ਆ ਕੇ ਕਾਮਯਾਬ ਹੋਏ ਬੈਠੇ ਨੇਗੇ, ਜਦੋਂ ਕਿ ਆਪਣੇ ਵਾਲੇ ਵਿਚਾਰੇ ਪਿੱਛੇ ਨੇਗੇ। ਉਹ ਇਸੇ ਕਾਰਨ ਪਿੱਛੇ ਨੇਗੇ ਕਿਉਂਕਿ ਉਹ ਸ਼ਰਮ ਕਰਦੇ ਨੇਗੇ। ਇਹਦੇ ਵਿੱਚ ਸ਼ਰਮ ਨਹੀਂ ਕਰਨੀ ਚਾਹੀਦੀ, ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਜੀ। ਪਰਮਾਤਮਾ ਕਿਰਪਾ ਕਰਦਾ ਗਾ ਜੀ।
ਦੇਖੋ ਦੋਸਤੋ, ਵੀਰ ਨੇ ਕਿੱਡੀ ਵੱਡੀ ਗੱਲ ਕਹੀ ਹੈ, ਕਿੱਡੀ ਵੱਡੀ ਐਗਜ਼ਾਮਪਲ ਦਿੱਤੀ ਹੈ ਵੀ ਸਾਡੇ ਪੰਜਾਬ ਦੇ ਵਿੱਚੋਂ ਜੇ ਦੇਖਿਆ ਜਾਵੇ ਹਰ ਰੋਜ਼ ਕਿੰਨੇ ਨੌਜਵਾਨ ਬਾਹਰ ਨੂੰ ਜਾ ਰਹੇ ਨੇ। ਵੀਰ ਦਾ ਕਹਿਣਾ ਵੀ ਕੰਮ ਦੇ ਵਿੱਚ ਕੋਈ ਸ਼ਰਮ ਨਹੀਂ, ਵੀ ਇੱਥੇ ਵੀ ਬਹੁਤ ਕੰਮ ਹੈ, ਇੱਥੇ ਕੰਮ ਕਰ ਸਕਦੇ ਨੇ। ਬਾਕੀ ਸੋਚ ਆਪੋ ਆਪਣੀ ਹੈ। ਵੀਰ ਨੇ ਬਹੁਤ ਵੱਡਾ ਸੁਨੇਹਾ ਦਿੱਤਾ ਹੈ। ਤੇ ਵੀਰ, ਕੋਈ ਹੋਰ ਸਾਡਾ ਇਹ ਵੀਡੀਓ ਦੇ ਜ਼ਰੀਏ ਸਾਡੇ ਹੋਰ ਭੈਣ ਭਰਾ ਨੇ, NGO ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਤੋਂ ਕੋਈ ਮਦਦ ਦੀ ਅਪੀਲ?
ਬਸ ਮਦਦ ਤਾਂ ਜੀ ਠੀਕ ਆ, ਪ੍ਰਮਾਤਮਾ ਦੀ ਕਿਰਪਾ ਨਾਲ ਤੋਰੀ ਫੁਲਕਾ ਚੱਲੀ ਜਾਂਦਾ ਹੈਗਾ ਜੀ, ਬਸ ਗਾਹਕ ਆਉਂਦਾ ਜਾਂਦਾ ਰਵੇ ਜੀ, ਬਸ ਇਹਦੇ ਵਿੱਚ ਗੁਜ਼ਾਰਾ ਹੋਈ ਜਾਂਦਾ ਜੀ ਵਧੀਆ, ਮਦਦ ਤਾਂ ਕੋਈ ਬਸ ਜੀ।
ਦੇਖੋ ਵੀਰ ਦੀ ਕਿੱਡੀ ਵੱਡੀ ਸੋਚ ਹੈ ਵੀ ਮਦਦ ਦੀ ਤਾਂ ਕੋਈ ਲੋੜ ਨਹੀਂ, ਵੀ ਗਾਹਕ ਆਉਂਦੇ ਆਉਂਦੇ ਰਹਿਣ, ਮੇਰਾ ਗੁਜ਼ਾਰਾ ਚੱਲੀ ਜਾਵੇ। ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਜੀ ਵੀ ਪਟਿਆਲੇ ਤੋਂ ਚੰਡੀਗੜ੍ਹ ਨੂੰ ਜਾਂਦੇ ਹੋਏ ਪਟਿਆਲਾ ਮੈਨ ਚੌਂਕ ਹੈ, ਮੈਨ ਚੌਂਕ ਦੇ ਵਿੱਚ ਇਹ ਵੀਰ ਦੀ ਰੇਹੜੀ ਲਾਈ ਹੋਈ ਹੈ। ਸੋ ਇੱਥੇ ਖੜ ਕੇ ਜ਼ਰੂਰ ਇਹ ਵੀਰ ਤੋਂ ਜੂਸ ਪੀਆ ਕਰੋ। ਫਰੂਟ ਵੀ ਰੱਖੇ ਹੋਏ ਨੇ ਵੀਰ ਨੇ, ਜੇ ਕਿਸੇ ਵੀਰ ਨੇ ਫਰੂਟ ਖਰੀਦਣਾ ਹੈ ਫਰੂਟ ਵੀ ਖਰੀਦ ਸਕਦਾ ਹੈ। ਸੋ ਜ਼ਰੂਰ ਇਸ ਵੀਰ ਕੋਲੇ ਖੜ ਕੇ ਜਾਇਆ ਕਰੋ ਤਾਂ ਕਿ ਇਸ ਵੀਰ ਦਾ ਵੀ ਕੰਮ ਵਧੀਆ ਚੱਲ ਸਕੇ। ਮੈਂ ਤੁਹਾਡਾ ਆਪਣਾ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਧੰਨ।